ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਅਪਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜਿਹੜਾ ਵਾ ਉਹ ਭਲਾ ਕਰੇਗੀ, ਖੰਨੇ ਵਿੱਚ ਇੱਕ ਬਦਲਾਵ ਦੇਖੋ।
ਗਰੇਵਾਲ ਜੀ, ਤੁਹਾਡਾ 2-3 ਸਾਲ ਤੋਂ ਰੌਲਾ ਚੱਲ ਰਿਹਾ ਸੀ ਇਹ ਆਮ ਆਦਮੀ ਪਾਰਟੀ ਵਾਲਿਆਂ ਨਾਲ। ਤੁਸੀਂ ਇਲਜ਼ਾਮ ਵੀ ਲਾਏ ਸੀ ਕਿ ਤੁਸੀਂ ਪੈਸੇ ਵੀ ਦਿੱਤੇ ਨੇ ਪਾਰਟੀ ਵਾਲਿਆਂ ਨੂੰ, ਤੁਸੀਂ ਅਹੁਦਾ ਮੰਗਦੇ ਸੀ, ਚੇਅਰਮੈਨੀ ਮੰਗਦੇ ਸੀਗੇ।
ਮੈਂ ਫੰਡ ਦਿੱਤਾ ਜੀ।
ਕਿੰਨਾ ਫੰਡ ਦਿੱਤਾ ਸੀ?
ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਚੁੱਕਿਆ।
ਹਾਂਜੀ।
2017 ਤੋਂ।
ਕਿਹਨੂੰ ਫੰਡ ਦਿੱਤਾ ਸੀਗਾ?
ਫੰਡ ਮੈਂ ਮੇਰੀ ਬੇਟੀ ਨੇ ਗਲਾਈਡ ਤੋਂ 4 ਲੱਖ ਰੁਪਈਆ ਐਮਐਲਏ ਦੇ ਖਾਤੇ ਵਿੱਚ ਪਾਇਆ।
ਕਿਹੜੇ ਐਮਐਲਏ ਦੇ ਜੀ?
ਤਨਪ੍ਰੀਤ ਸੌਂਦ।
ਨਹੀਂ, ਫੰਡ ਤਾਂ ਦਿੱਤਾ ਸੀ, ਤੁਸੀਂ ਚੇਅਰਮੈਨੀ ਮੰਗਦੇ ਪਏ ਸੀ?
ਨਾ ਜੀ, ਚੇਅਰਮੈਨੀ ਦੇ ਮੇਰੇ ਕੋਈ ਹੁਣ ਦੇਖੋ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਤੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ, ਜਿਹੜੇ ਕਿ ਐਮਐਲਏ ਰਹੇ ਨੇ ਜੈਤੋ ਤੋਂ ਆਮ ਆਦਮੀ ਪਾਰਟੀ ਦੇ, ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ, ਔਰ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਤਾਂ ਲਛਮਣ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜਵੀਰ ਸ਼ਰਮਾ ਜੀ, ਵਰਿੰਦਰ ਬਰਨ ਜੀ, ਸਾਡੇ ਜੱਸਲ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ, ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੇ ਸੋਹਤਾ ਜੀ ਸਾਡੇ, ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ, ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਸੋ ਅੱਜ Khanna ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਇਸ ਕਰਕੇ ਹੈ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਬਰੂ ਕਰਾਇਆ ਜਾਵੇ ਔਰ Khanna ਕਾਂਗਰਸ ਵੱਲੋਂ, ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ, ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ, ਆਪਣੇ ਖੰਨੇ ਪ੍ਰਤੀ ਜੋ ਲੋਕਾਂ ਪ੍ਰਤੀ ਉਹਨਾਂ ਦਾ ਜੋ ਇੱਕ ਆਸ ਸੀਗੀ, ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਅਪਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜਿਹੜਾ ਵਾ ਉਹ ਭਲਾ ਕਰੇਗੀ, ਖੰਨੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲੂਗਾ, ਔਰ ਜਿਹੜੇ ਇਹ ਪਾਰਟੀ ਦੇ ਕਾਰਕੁਨ ਜਿਹੜੇ ਪੁਰਾਣੇ, ਜਿਹੜੇ ਸਭ ਤੋਂ ਪਹਿਲੇ ਤੁਰੇ ਹੋਏ ਲੋਕ ਨੇ, ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ, ਉਹਦੇ ਤੇ ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਆ, ਉਹ ਪੂਰੀ ਨਹੀਂ ਉਤਰ ਸਕੀ। ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ, ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਮਿਲਦੀ ਨਜ਼ਰ ਨਹੀਂ ਆਈ। ਔਰ ਖਾਸ ਕਰਕੇ ਜਿਹੜੇ ਵਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਚੋਂ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਦੋਂ ਉਹਨਾਂ ਨੇ ਲੰਮਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਚ, ਅਮਨ ਸ਼ਾਂਤੀ 'ਚ, ਉੱਨਤੀ 'ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮਾਇਨਿਆਂ 'ਚ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ, ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ। ਤਾਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਹਾਂ ਇਮਾਨਦਾਰੀ, ਦਿਆਨਤਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਹਾਂ, ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਦ੍ਰਿੜ ਸੰਕਲਪ ਆ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਸੋ ਮੈਂ ਇਹਨਾਂ ਨੂੰ ਅੱਜ Khanna ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ, ਲਛਮਣ ਸਿੰਘ ਜੀ ਗਰੇਵਾਲ, ਜਿਨ੍ਹਾਂ ਦੀ ਇੱਕ ਬੜੀ ਸਾਫ਼ ਸੁਥਰੀ ਛਵੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂੰਨ ਸੀਗਾ। ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ, ਵੋਟਾਂ ਪਵਾਈਆਂ। ਇਹ ਵੋਟਾਂ ਜਿਹੜੀਆਂ ਨੇ ਧੜਾ ਧੜ ਐਵੇਂ ਨਹੀਂ ਪਈਆਂ, ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਆ, ਖੂਨ ਪਸੀਨਾ, ਉਹਦੇ ਕਾਰਨਾਂ ਕਰਕੇ ਇਹ ਪਈਆਂ। ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਂ ਇਹਨਾਂ ਨੂੰ ਦੇਖਦਾ ਰਿਹਾ, ਮੋਟਰਸਾਈਕਲ ਸਕੂਟਰ ਤੇ ਗਲੀ ਗਲੀ, ਮੁਹੱਲੇ ਮੁਹੱਲੇ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ ਪਾਰਟੀ ਵਾਸਤੇ ਔਰ ਜਿਨ੍ਹਾਂ ਲਈ ਲੜਾਈ ਲੜਦੇ ਰਹੇ, ਜਿਨ੍ਹਾਂ ਲਈ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ। ਇਹਨਾਂ ਦੀ ਜੋ ਮਿਹਨਤ ਸੀਗੀ, ਜੋ ਇਹਨਾਂ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ, ਉਹ ਇਹਨਾਂ ਨੂੰ ਉਸ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਨਿਰਾਸ਼ਾ ਹੋਈ ਹੈ। ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ, ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ, ਜਿਹੜਾ ਪੱਲਾ ਫੜਿਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ, ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਸੁਪਨੇ ਨੇ, ਉਹਨਾਂ ਨੂੰ ਸਾਕਾਰ ਕਰਾਂਗੇ। ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ ਬਿਲਕੁਲ, ਕਿਉਂਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਆ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ, ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਭੈ ਮੁਕਤ ਹੋਵੇ, ਜਿਹੜਾ ਕਿ ਪਰਚਾ ਮੁਕਤ ਹੋਵੇ, ਜਿਹੜਾ ਕਿ ਲੋਕਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ।
ਸਰ, ਆਉਣ ਵਾਲੇ ਦਿਨ
ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ, ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾਂ ਥੱਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਂਦ ਚ ਆਈ ਸੀਗੀ, ਉਹ ਸਾਰਾ ਹੀ ਮਕਸਦ ਜਿਹੜਾ ਢਹਿ ਢੇਰੀ ਹੋ ਗਿਆ। ਸੋ ਅਸੀਂ ਅਸਲ ਮਾਇਨਿਆਂ ਦੇ ਵਿੱਚ ਪੰਜਾਬ ਹਿਤੈਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ। ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਂਦੇ ਹਾਂ, ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਂਦੇ ਹਾਂ।
ਉਹ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਚਲੇ ਗਏ ਲੋਕ, ਉਹ ਦੁਬਾਰਾ ਸ਼ਾਮਲ ਹੋਣਾ ਚਾਹਣਗੇ ਤਾਂ ਉਹਨਾਂ ਨੂੰ ਦੁਬਾਰਾ ਸ਼ਾਮਲ ਕੀਤਾ ਜਾਏਗਾ?
ਦੇਖੋ, ਗੱਲ ਇਹ ਆ ਕਿ ਜਿਨ੍ਹਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਨੇ ਸਰਕਾਰੀ ਜਿਹੜਾ ਵਾ ਉਹ ਇੱਕ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਹ ਉੱਥੇ ਲੋਕ ਗਏ ਨੇ, ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈਗੀ। ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮਾਇਨਿਆਂ 'ਚ ਲੋਕਾਂ ਲਈ ਲੜਦੇ ਨੇ, ਇੱਕ ਚੰਗੀ ਛਵੀ ਰੱਖਦੇ ਨੇ, ਇਮਾਨਦਾਰ ਛਵੀ, ਜਿਨ੍ਹਾਂ ਦਾ ਅਕਸ ਬੜਾ ਸਾਫ਼ ਸੁਥਰਾ, ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਆ। ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ, ਅਸੀਂ ਉਹਨਾਂ ਦੇ ਨਾਲ ਨਹੀਂ।
ਸਰ, ਬੈਲੈਂਸ ਕਿਸ ਤਰ੍ਹਾਂ ਬਣਾਓਗੇ ਜੀ?
ਪਾਰਟੀ ਬਹੁਤ ਵੱਡਾ ਸਮੁੰਦਰ ਆ, ਵਿਸ਼ਾਲ ਪਾਰਟੀ ਹੈ ਔਰ ਇਹਦੇ 'ਚ ਸਾਰਿਆਂ ਨੂੰ ਆਦਰ ਮਾਣ ਸਤਿਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ। ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ 'ਚ ਨੁਮਾਇੰਦਗੀ ਦਿੱਤੀ ਜਾਂਦੀ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
Thank you.
ਸਾਹਿਬ ਬਲਦੇਵ ਸਿੰਘ ਜੀ ਨੂੰ ਕਹਾਂਗਾ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਇਹ ਸਾਥੀ ਜਿਹੜੇ ਸੀਗੇ, ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ, ਉਹ ਵੀ ਆਪਣੇ ਸਾਥੀਆਂ ਲਈ ਦੋ ਸ਼ਬਦ ਮੈਂ ਕਹਾਂਗਾ ਉਹ ਤੁਹਾਨੂੰ ਜ਼ਰੂਰ ਮੁਖਾਤਬ ਹੋਣ।
ਗੁਰਕੀਰਤ ਸਿੰਘ ਜੀ ਕੋਟਲੀ ਸਾਬਕਾ ਮੰਤਰੀ ਸਾਹਿਬ, ਲਛਮਣ ਸਿੰਘ ਜੀ ਗਰੇਵਾਲ, ਸੋਹਣ ਸਿੰਘ ਜੀ ਸਹੋਤਾ ਤੇ ਹੋਰ ਦੂਸਰੇ ਮੇਰੇ ਬਲਾਕ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਦਿਨ ਪਰ ਰਾਤ ਕੰਮ ਕਰਕੇ ਸੋਹਣ ਨੂੰ ਜਿਤਾਇਆ ਇੱਥੋਂ ਤੇ ਮੰਤਰੀ ਵੀ ਬਣੇ ਨੇ। ਮੈਂ ਲਗਭਗ ਇੱਥੇ 5-7 ਸਾਲਾਂ ਤੋਂ ਇੱਥੇ ਆਉਂਦਾ ਕਿਉਂਕਿ ਸੋਹਣ ਸਿੰਘ ਤੇ ਸੰਜੀਵ ਨਾਲ ਮੇਰਾ ਇਹਨਾਂ ਨਾਲ ਕਾਫੀ ਗੂੜਾ ਪਿਆਰ ਹੈ।
ਮਿੱਤਰ ਨੇ, ਰਿਸ਼ਤੇਦਾਰ ਨੇ, ਤੇ ਜਿਹੜੇ ਬਲਾਕ ਪ੍ਰਧਾਨਾਂ ਤੇ ਇਹਨਾਂ ਨੇ ਪਰਚੇ ਦਰਜ ਕਰਵਾਏ, ਚਾਰ ਬਲਾਕ ਪ੍ਰਧਾਨ ਸੀ, ਉਹ ਮੈਨੂੰ ਕੁਦਰਤੀ ਹਰ ਵਾਰੀ ਇੱਥੇ ਮਿਲ ਜਾਂਦੇ। ਜੇ ਕਿਤੇ ਮੈਂ ਬੈਠਾ ਹੁਣ ਇੱਥੇ ਇਹਨਾਂ ਕੋਲੇ ਆਉਂਦਾ ਤਾਂ ਉਹਨਾਂ ਨੇ ਸੰਜੀਵ ਨੇ ਫੋਨ ਕਰਦਾ ਵੀ ਮਾਸਟਰ ਜੀ ਆਏ ਆ। ਮੈਂ ਇਹਨਾਂ ਨੂੰ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮਐਲਏ ਰਿਹਾ, ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ, ਅਸੀਂ ਪੰਜਾਬ ਦੇ ਹਿੱਤਾਂ ਦੇ ਵਾਸਤੇ ਖੜੇ ਹਾਂ। ਤਾਂ ਇਹਨਾਂ ਨੇ ਮੇਰੀਆਂ ਬੇਨਤੀਆਂ ਕਬੂਲ 4-5 ਮਹੀਨੇ ਤੋਂ ਕਰਦੇ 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 ਕੱਲ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਹੈ ਤੇ ਇਹਨਾਂ ਨੇ ਕਾਂਗਰਸ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੁਆਇਨ ਕੀਤਾ ਹੈ। ਇਹ ਬਗਾਵਤ ਕੀਤੀ ਸੀ ਔਰ ਝੰਡਾ ਚੱਕਾ ਸੀ ਇਹਦੇ ਆਮ ਆਦਮੀ ਪਾਰਟੀ ਦੇ ਖਿਲਾਫ, ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਸਟਰ ਬਲਦੇਵ ਸਿੰਘ ਜੀ ਗਲਤ ਨੇ, ਖਹਿਰਾ ਸਾਹਿਬ ਜੀ ਗਲਤ ਨੇ। ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਸਟਰ ਬਲਦੇਵ ਸਿੰਘ ਹੁਣੀ ਸਹੀ ਸੀ ਉਦੋਂ। ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਸਾਥੀਆਂ ਨੂੰ, ਮੇਰੇ ਸਾਥੀਆਂ ਨੂੰ, ਇਹਨਾਂ ਨੂੰ ਆਉਣ ਦੀ ਲੋੜ ਨਹੀਂ ਸੀ। ਕਾਰਨ ਇਹ ਹੈ ਕਿ ਇਹਨਾਂ ਨੂੰ ਇੰਨਾ ਕੁਚਲਤਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਤਾ, ਤੇ ਫਿਰ ਉੱਥੇ ਰਹਿਣ ਦਾ ਕੀ ਹੱਕ ਹੈ? ਤੇ ਜਿਵੇਂ ਤੁਸੀਂ ਮੇਰੇ ਤੇ ਸਵਾਲ ਕੀਤਾ, ਮਤਲਬ ਨਹੀਂ ਮਾਸਟਰ ਬਲਦੇਵ ਸਿੰਘ ਮਤਲਬ ਸਿਆਸਤ ਛੱਡ ਸਕਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਜਾ।
ਸਭ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਸਾਬਕਾ ਮੰਤਰੀ ਪੰਜਾਬ ਅਤੇ ਮਾਸਟਰ ਬਲਦੇਵ ਸਿੰਘ ਸਾਬਕਾ ਐਮਐਲਏ, ਇਹਨਾਂ ਦਾ ਜੀ ਆਇਆਂ ਕਰਦਾ, ਇਹਨਾਂ ਨੂੰ ਧੰਨਵਾਦ ਕਰਦਾ। ਔਰ ਮੈਂ ਅੱਜ ਕੁਝ ਮੀਡੀਆ ਨਾਲ ਗੱਲਾਂ ਸਾਂਝੀਆਂ ਕਰਕੇ ਵੀ ਤੁਹਾਡੇ ਰਾਹੀਂ ਮੀਡੀਆ ਦਾ ਵੀ ਧੰਨਵਾਦ ਕਰਦਾ ਹੋਇਆ ਖੰਨੇ ਦੇ ਹਲਕੇ ਦੇ ਵੋਟਰਾਂ ਤੱਕ ਕੁਝ ਗੱਲਾਂ ਪਹੁੰਚਾਉਣੀਆਂ ਚਾਹੁੰਦਾ, ਜਿਹਦੇ ਨਾਲ ਕੁਝ ਗੱਲਾਂ ਦਾ ਸਾਹਮਣਾ ਕਰ ਸਕਣ, ਲੋਕਾਂ ਨੂੰ ਪਤਾ ਲੱਗ ਸਕੇ ਕਿ ਪਾਰਟੀਆਂ ਦੇ ਵਿੱਚ ਕੀ ਕੁਝ ਚੱਲਦਾ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਕੰਮ ਕੀਤਾ। ਸੰਨ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ, ਇਹਨਾਂ ਨੇ ਛੱਡ ਤੇ ਨਵੇਂ ਭਰਤੀ ਕਰ ਲਏ। ਉਸ ਤੋਂ ਬਾਅਦ ਜਦ 22 ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰ ਲਏ। ਹੁਣ ਕੀ ਹੋਇਆ? ਹੁਣ ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਛੱਡਤਾ, ਦੂਜੀਆਂ ਪਾਰਟੀਆਂ 'ਚ 7 ਬੰਦੇ ਭਰਤੀ ਕਰ ਲਏ, ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ। ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਾਕਾਰ ਨਹੀਂ ਹੋਇਆ, ਉਹ ਸਾਡਾ ਸੁਪਨਾ ਜਿਹੜਾ ਚਕਨਾ ਚੂਰ ਹੋ ਗਿਆ। ਅੱਜ ਐਮਐਲਏ ਤੇ ਮੰਤਰੀਆਂ ਨੇ ਹੁੱਲੜਬਾਜ਼ੀ ਮਚਾਈ ਪਈ ਹੈ, ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅਕਸ਼ ਲੈ ਕੇ ਆਈ ਸੀ ਉਹ ਬਰਬਾਦ ਕਰਕੇ ਰੱਖ ਦਿੱਤਾ। ਸਾਡੇ ਇੱਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ, ਮੈਂ ਬੇਨਤੀ ਕਰਦਾ ਸਾਡੇ ਮੰਤਰੀ ਨੂੰ ਬਾਂਹ ਕੱਢ ਕੇ ਖੜੀ ਕਰਕੇ ਕਹਿਣ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ ਬਿਨਾਂ ਪੈਸੇ ਤੋਂ ਹੁੰਦੀ ਹੈ, ਇੱਕ ਵੀ ਐਨਓਸੀ ਬਿਨਾਂ ਪੈਸੇ ਤੋਂ ਜਾਰੀ ਹੁੰਦੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਦਲਾਲ ਬਿਠਾਏ ਹੋਏ ਨੇ, ਜਿਹਦੇ ਕਰਕੇ ਇੱਥੇ ਕਰਪਸ਼ਨ ਦਾ ਬੋਲਬਾਲਾ ਹੈ। ਜਦ ਪੁਰਾਣੇ ਵਲੰਟੀਅਰਾਂ, ਬਲਾਕ ਪ੍ਰਧਾਨਾਂ ਅਤੇ ਵਾਰਡ ਇੰਚਾਰਜਾਂ ਦੇ ਪਰਚੇ ਦਰਜ ਕਰਾਏ ਗਏ, ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ। ਮੈਂ ਪੁੱਛਣਾ ਚਾਹੁੰਦਾ, ਅੱਜ ਜ਼ੀਰੋ ਟੋਲਰੈਂਸ ਕਿੱਥੇ ਗਈ? ਰੇਹੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ, ਥਾਂ ਥਾਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ। ਅੱਜ ਜੀ ਜ਼ੀਰੋ ਟੋਲਰੈਂਸ ਕਿੱਥੇ ਹੈ? ਮੈਂ ਦੁਬਾਰਾ ਪੁੱਛਦਾ ਕਿ ਜ਼ੀਰੋ ਟੋਲਰੈਂਸ ਹੁਣ ਲੁੱਕ ਗਈ? ਤੇ ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਸੀ, ਜਦ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਲਾ ਰੋਡ ਤੇ ਬਲਾਕ ਪ੍ਰਧਾਨਾਂ ਨੇ ਨਜਾਇਜ਼ ਜੂਏ ਦਾ ਅੱਡਾ ਚੱਲਦਾ ਬੰਦ ਕਰਾਇਆ। ਬੱਸਾਂ ਦੇ ਵਿੱਚੋਂ 8 ਸਾਲ ਪੁਰਾਣੀ ਸਰਕਾਰ ਦਾ ਡੀਜ਼ਲ ਚੋਰੀ ਹੁੰਦਾ, ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਰੋਕੀ, ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ, ਜਦ ਕਿ ਉਹ ਬੰਦਿਆਂ ਨੂੰ ਰੋਕਣਾ ਚਾਹੀਦਾ ਸੀ, ਗੈਰ ਕਾਨੂੰਨੀ ਕਿਉਂ ਕਰਦੇ ਹੋ? ਇਸ ਤੋਂ ਬਾਅਦ ਮੈਂ ਇਹ ਦੇਖਿਆ, ਮੈਂ ਇੱਕ ਵਾਰੀ ਮੰਤਰੀ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਮੇਰੀਆਂ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਓ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਹੋਏ ਸੀ। ਉਹਨਾਂ ਨੇ ਕਿਹਾ ਕਿ ਮੇਰੀਆਂ ਜਿੰਨੀਆਂ ਇਸ ਮਸਲੇ ਦੇ ਵਿੱਚ ਮੈਂ ਹੈੱਡਕੁਆਟਰ ਗਿਆ, ਸਾਰੇ ਪਾਸੇ ਘੁੰਮਿਆ ਫਿਰਿਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਜਦ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਮੇਰੀ ਸ਼ਿਕਾਇਤਾਂ ਜਿੰਨੀਆਂ ਮਰਜ਼ੀ ਕਰ ਲੈ, 5 ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ, ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਨੀ ਕੋਈ ਨਹੀਂ। ਸਾਡਾ ਵਿਜ਼ਨ ਹੈ, ਦੇਖੋ ਜੀ, ਇਹ ਜਿਹੜੀ ਕਾਂਗਰਸ ਪਾਰਟੀ ਹੈ, ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਜਦ ਅਕਾਲੀ ਸਰਕਾਰ ਬਣਾਉਂਦੇ ਸੀ ਜਾਂ ਖਤਰਾ ਹੁੰਦਾ ਸੀ ਤਾਂ ਕਹਿੰਦੇ ਸੀ ਧਰਮ ਨੂੰ ਖਤਰਾ ਹੈ। ਅੱਜ ਬੀਜੇਪੀ ਪਾਰਟੀ ਹੈ ਇੱਕ, ਉਹ ਵੀ ਇਹੀ ਕਹਿੰਦੀ ਹੈ ਜੇ ਬਟੋਗੇ ਤਾਂ ਕਟੋਗੇ। ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ। ਇੱਕੋ ਇੱਕ ਸਰਕਾਰ ਹੈ, ਪਾਰਟੀ ਹੈ ਕਾਂਗਰਸ ਪਾਰਟੀ, ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਇਸ ਕਰਕੇ ਅਸੀਂ ਇਹ ਜੁਆਇਨ ਕਰਨਾ ਚਾਹੁੰਦੇ ਹਾਂ। ਸਾਰੇ ਭਰਾ ਨੂੰ ਸਾਥੀਆਂ ਨੂੰ ਨਾਲ ਲੈ ਕੇ ਚਾਹੁੰਦੇ ਹਾਂ। ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਸਾਰੀਆਂ ਜਾਤੀਆਂ ਦਾ ਸਤਿਕਾਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ। ਮੰਤਰੀ ਜੀ ਦੇ ਫੀਲਿਆਂ ਨੇ ਕੁਝ WhatsApp ਦੇ ਉੱਤੇ ਕਮੈਂਟ ਪਾਏ ਨੇ। ਮੈਂ ਇੱਕ ਉਹਨਾਂ ਨੂੰ ਕਹਿਣਾ ਚਾਹੁੰਦਾ ਮੰਤਰੀ ਨੂੰ, ਇਹਨਾਂ ਨੂੰ ਰੋਕ ਲਓ, ਨਹੀਂ ਸਾਡੇ ਕੋਲੇ ਬਹੁਤ ਕੁਝ ਹੈ। ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ, ਨਾ ਮੈਂ ਭਗਤ ਸਿੰਘ ਵਾਲੀ ਪੱਗ ਬੰਨ੍ਹੀ ਹੈ, ਨਾ ਮੈਂ ਭਗਤ ਸਿੰਘ ਦੇ ਅਸੂਲਾਂ ਨੂੰ ਤੋੜਿਆ। ਜਿਹੜੇ ਬੰਦਿਆਂ ਨੇ ਭਗਤ ਸਿੰਘ ਵਾਲੀ ਪੱਗ ਬੰਨ੍ਹੀ ਸੀ, ਉਹਨਾਂ ਨੇ ਪੰਜਾਬ ਨੂੰ ਖੂਬ ਲੁੱਟਿਆ ਤੇ ਕੁੱਟਿਆ, ਭਗਤ ਸਿੰਘ ਦੀ ਪੱਗ ਨੂੰ ਪੈਰਾਂ ਵਿੱਚ ਰੋਲਿਆ।
ਗਰੇਵਾਲ ਜੀ, ਤੁਹਾਡਾ 2-3 ਸਾਲ ਤੋਂ ਰੌਲਾ ਚੱਲ ਰਿਹਾ ਸੀ ਇਹ ਆਮ ਆਦਮੀ ਪਾਰਟੀ ਵਾਲਿਆਂ ਨਾਲ, ਤੁਸੀਂ ਇਲਜ਼ਾਮ ਵੀ ਲਾਏ ਸੀ ਕਿ ਤੁਸੀਂ ਪੈਸੇ ਵੀ ਦਿੱਤੇ ਨੇ ਪਾਰਟੀ ਵਾਲਿਆਂ ਨੂੰ, ਤੁਸੀਂ ਅਹੁਦਾ ਮੰਗਦੇ ਸੀ, ਚੇਅਰਮੈਨ ਨਹੀਂ ਮੰਗਦੇ ਸੀਗੇ।
ਮੈਂ ਫੰਡ ਦਿੱਤਾ ਜੀ।
ਕਿੰਨਾ ਫੰਡ ਦਿੱਤਾ ਸੀ?
ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਚੁੱਕਿਆ।
ਹਾਂਜੀ।
2017 ਤੋਂ।
ਕਿਹਨੂੰ ਫੰਡ ਦਿੱਤਾ ਸੀਗਾ?
ਫੰਡ ਮੈਂ ਮੇਰੀ ਬੇਟੀ ਨੇ ਗਲਾਈਡ ਤੋਂ 4 ਲੱਖ ਰੁਪਈਆ ਐਮਐਲਏ ਦੇ ਖਾਤੇ ਵਿੱਚ ਪਾਇਆ।
ਕਿਹੜੇ ਐਮਐਲਏ ਦੇ ਜੀ?
ਤਨਪ੍ਰੀਤ ਸੌਂਦ।
ਨਹੀਂ, ਫੰਡ ਤਾਂ ਦਿੱਤਾ ਸੀ, ਤੁਸੀਂ ਚੇਅਰਮੈਨ ਨਹੀਂ ਮੰਗਦੇ ਪਏ ਸੀ?
ਨਾ ਜੀ, ਚੇਅਰਮੈਨੀ ਦੇ ਮੇਰੇ ਕੋਈ, ਹੁਣ ਦੇਖੋ ਇੱਕ ਕਮੈਂਟ ਪਾ ਰਹੇ ਨੇ ਕਿ ਗਰੇਵਾਲ ਕਾਂਗਰਸ ਚਲੇ ਗਿਆ, ਜਗਤਾਰ ਸਿੰਘ ਨੂੰ ਚੇਅਰਮੈਨੀ ਮਿਲ ਗਈ। ਇਸ ਕਰਕੇ ਜੇ ਮੈਂ ਕਾਂਗਰਸ ਜਾਣਾ ਹੁੰਦਾ, ਜਦੋਂ ਚੇਅਰਮੈਨ ਨੂੰ ਬਣਿਆ ਸੀ, ਮੈਂ ਜਦ ਹੀ ਚਲੇ ਜਾਂਦਾ।
ਅੱਜ ਜੋ ਵਕਤ ਆ ਗਿਆ, ਲੋਕਾਂ ਨੂੰ ਜਲੀਲ ਕੀਤਾ ਜਾਂਦਾ, ਸਾਡੇ ਵਰਕਰਾਂ ਨੂੰ, ਸਾਡੇ ਸਾਥੀਆਂ ਨੂੰ, ਬਲਾਕ ਪ੍ਰਧਾਨਾਂ ਨੂੰ, ਵਾਰਡ ਇੰਚਾਰਜਾਂ ਨੂੰ, ਵਿਲੇਜ ਲੈਵਲ ਦੇ ਸੈਕਟਰੀਆਂ ਨੂੰ, ਵਿਲੇਜ ਲੈਵਲ ਦੇ ਪ੍ਰਧਾਨਾਂ ਨੂੰ ਜਲੀਲ ਕੀਤਾ ਜਾਂਦਾ। ਅਸੀਂ ਅੱਜ ਇਹ ਬੀੜਾ ਚੁੱਕਿਆ ਕਿ ਅਸੀਂ ਇਹ ਕਤਈ ਨਹੀਂ ਹੋਣ ਦਿਆਂਗੇ। ਆਉਣ ਵਾਲੇ ਸਮੇਂ ਵਿੱਚ ਲੜਾਈ ਲੜਾਂਗੇ ਔਰ ਉਹਨਾਂ ਵਲੰਟੀਅਰਾਂ ਦੀ ਬਹਾਲ ਕਰਾਂਗੇ। ਔਰ ਉਹ ਜਿਹੜੇ ਵਲੰਟੀਅਰ ਅੱਜ ਮੈਨੂੰ ਸਵੇਰ ਦੇ ਮੈਨੂੰ ਫੋਨ ਆਉਂਦੇ ਨੇ, ਅੱਜ ਮੈਂ ਲੇਟ ਹੋ ਗਿਆ ਕਿ ਤੁਸੀਂ ਇਕੱਲੇ ਹੀ ਚਲੇ ਗਏ, ਸਾਨੂੰ ਕਿਉਂ ਛੱਡ ਕੇ ਗਏ ਹੋ? ਬੜੀ ਨਾਰਾਜ਼ਗੀ ਸਾਡੇ ਤੇ ਹੋ ਰਹੀ ਹੈ। ਅਸੀਂ ਉਹਨਾਂ ਦੀ ਨਾਰਾਜ਼ਗੀ ਦੂਰ ਕਰਾਂਗੇ, ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬੁਲੰਦ ਕਰਾਂਗੇ ਕਾਂਗਰਸ ਦਾ ਔਰ ਅੱਗੇ ਵਧਾਂਗੇ। ਔਰ ਇੱਥੇ ਖੰਨੇ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਜ਼ਮਾਨਤ ਜ਼ਬਤਾਂ ਹੋਈਆਂ ਨੇ, ਇੱਕ ਨੇ ਤਨਪ੍ਰੀਤ ਸਿੰਘ ਦੀ ਜ਼ਮਾਨਤ ਜ਼ਬਤ ਕਰਾਵਾਂਗੇ।
ਗਰੇਵਾਲ ਸਾਹਿਬ, ਤੁਸੀਂ ਹੁਣ ਤੱਕ
ਗਰੇਵਾਲ ਸਾਹਿਬ, ਸੱਤ ਕਰਪਸ਼ਨ ਦੀ ਗੱਲ ਕਰੀ ਹੈ ਸੱਤ ਜਣਿਆਂ ਦੀ, ਉਹ ਡਿਸਕਲੋਜ਼ ਕਰ ਸਕਦੇ ਹੋ ਨਾਮ?
ਹਾਂ, ਰਾਜਵੀਰ ਸ਼ਰਮਾ।
ਨਹੀਂ, ਜਿਹੜੇ ਸੱਤ ਜਣੇ ਤੁਸੀਂ ਕਰਪਸ਼ਨ ਕਰ ਰਹੇ ਨੇ ਚਿਹਰੇ।
ਤਿੰਨ ਕਾਂਗਰਸ ਦੇ ਨੇ, ਤਿੰਨ ਅਕਾਲੀਆਂ ਦੇ ਨੇ, ਦੋ ਬੀਜੇਪੀ ਦੇ ਨੇ।
ਨਹੀਂ, ਨਾਮ ਡਿਸਕਲੋਜ਼ ਕਿਉਂ ਨਹੀਂ ਕਰਦੇ?
ਨਾਮ ਤੁਸੀਂ ਜਿਹੜੇ ਕਹਿੰਦੇ ਹੋ ਰੇਹੜੀਆਂ ਤੋਂ ਹੀ ਪੈਸੇ ਇਕੱਠੇ ਕਰਦੇ ਨੇ।
ਦੇਖੋ, ਮੇਰੀ ਕਮੇਟੀ ਦੇ ਵਿੱਚ ਪਰਮਪ੍ਰੀਤ ਸਿੰਘ ਪੌਂਪੀ, ਭਾਟੀਆ ਤੇ ਜੀਤ ਸਿੰਘ, ਇਹ ਕੰਟਰੋਲ ਕਰ ਰਹੇ ਨੇ ਮਾਰਕੀਟ ਕਮੇਟੀ ਨੂੰ।
Municipal market committee.
ਹਾਂ, ਕਾਂਗਰਸ ਵਿੱਚੋਂ ਜਗਤਾਰ ਸਿੰਘ ਪਾਠਕ ਤੇ ਤੀਸਰਾ ਹੈ ਸਾਡਾ, ਭੁੱਲ ਗਿਆ ਮੈਂ।
ਚਲੋ ਕੋਈ
ਇਹ ਪਾਰਟੀ ਛੱਡੀ ਹੋਈ ਇਸੇ ਕਰਕੇ ਹੈ ਕਿ ਪਾਰਟੀ ਦਾ ਨਾਸ ਮਾਰਤਾ ਬਾਹਰਲੀ ਪਾਰਟੀ ਵਾਲੇ ਆ ਕੇ, ਕਰਪਸ਼ਨ ਦੀ ਸਿਰੇ ਤੇ ਚੜ੍ਹ ਕੇ ਚਲੇ ਗਏ ਨੇ। ਤੇ ਅੱਜ ਖੰਨੇ ਦੇ ਇਲਾਕੇ ਦੇ ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਤਰਾਹ ਤਰਾਹ ਕਰ ਰਹੇ ਨੇ ਕਰਪਸ਼ਨ ਦੇ ਬੇਸ ਤੇ ਤੇ ਉਹਨਾਂ ਨੂੰ ਲੁੱਟਿਆ ਕੁੱਟਿਆ ਜਾ ਰਿਹਾ।
ਤੁਸੀਂ ਜ਼ਿਕਰ ਕਰ ਰਹੇ ਸੀ ਵੀ ਬੀਜੇਪੀ ਤੋਂ ਕਿਹੜੇ ਬੰਦੇ ਆਏ ਹੋਏ ਨੇ ਜਿਹੜੇ ਕੰਟਰੋਲ ਕਰਦੇ ਨੇ ਜੀ?
ਬੀਜੇਪੀ ਤੋਂ ਹਰੀਸ਼ ਗੁਪਤਾ ਤੇ ਕਰਨ ਅਰੋੜਾ।
ਤੇ ਗਰੇਵਾਲ ਸਾਹਿਬ, ਇੱਕ ਤੁਹਾਡੇ ਰਿਜ਼ਾਈਨ ਜਿਹੜਾ ਰੈਜੀਗਨੇਸ਼ਨ ਤੁਸੀਂ ਭੇਜਿਆ, ਉਹਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ ਕਈ ਆਪਣੇ ਸੀਨੀਅਰ ਅਧਿਕਾਰੀ ਕਹਿ ਲਓ ਜਾਂ ਸੀਐਮ ਲੈਵਲ ਤੱਕ ਕਿਹਨੂੰ ਕਿਹਨੂੰ ਮਿਲੇ, ਉਹਨਾਂ ਨੇ ਕੋਈ ਗੱਲਬਾਤ ਤੁਹਾਡਾ ਰਿਸਪਾਂਸ ਦਿੱਤਾ ਸੀ ਕਦੇ?
ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਦਿੱਤਾ, ਅਸੀਂ ਸਾਰਿਆਂ ਕੋਲ ਟੱਕਰਾਂ ਮਾਰ ਮਾਰ ਕੇ ਥੱਕ ਗਏ।
ਕਿਸ ਲੈਵਲ ਤੇ ਡੈਜੀਗਨੇਸ਼ਨ ਦੀ ਗੱਲ ਕਰੀ?
ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ। ਜਦ ਇਹਨਾਂ ਦੀ ਇੱਕ ਸਿੱਟ ਬਿਠਾਈ ਗਈ ਬਲਾਕ ਪ੍ਰਧਾਨਾਂ ਦੀ ਬਾਰੇ, ਪਾਰਟੀ ਨੇ ਇੱਕ ਸਿੱਟ ਬਿਠਾਈ, ਅਸੀਂ ਕੰਪਲੇਂਟ ਕੀਤੀ ਕਿ ਨਜਾਇਜ਼ ਪਰਚੇ ਦਰਜ ਹੋਏ ਨੇ, ਤਾਂ ਉੱਥੇ ਇੱਕ ਸਿੱਟ ਬਿਠਾਈ ਗਈ। ਉਹ ਸਿੱਟ ਦਾ ਜਿਹੜਾ ਰਿਜ਼ਲਟ ਆਇਆ, ਉਹਦੀ ਮੇਰੇ ਕੋਲ ਅਨਅਫੀਸ਼ੀਅਲ ਕਾਪੀ ਹੈਗੀ ਆ, ਲੇਕਿਨ ਅਫੀਸ਼ੀਅਲ ਕਾਪੀ ਇਹਨਾਂ ਨੇ ਦੱਬ ਲਈ। ਉਹ ਜਨਤਕ ਕਰਨੀ ਚਾਹੀਦੀ ਸੀ, ਕਿਉਂ ਨਹੀਂ ਜਨਤਕ ਕੀਤੀ? ਜੇ ਪਾਰਟੀ ਸੱਚੀ ਸੀ, ਜੇ ਲੋਕ ਸੱਚੇ ਸੀਗੇ ਪਰਚੇ ਦਰਜ ਕਰਾਉਣ ਵਾਲੇ, ਤਾਂ ਉਹਨੂੰ ਜਨਤਕ ਕਰਦੇ ਉਸ ਰਿਪੋਰਟ ਨੂੰ, ਕਿਉਂਕਿ ਮੈਨੂੰ ਪਤਾ ਉਸ ਰਿਪੋਰਟ 'ਚ ਕੀ ਲਿਖਿਆ ਹੋਇਆ। ਉਹਦੇ ਵਿੱਚ ਬਿਲਕੁਲ ਬੇਕਸੂਰ ਦੱਸੇ ਗਏ ਨੇ। ਅਖਬਾਰ 'ਚ ਵੀ ਸਿੱਟ ਦੇ ਮੈਂਬਰਾਂ ਨੇ ਡਿਕਲੇਅਰ ਕੀਤਾ ਵੀ ਇਹ ਉੱਥੇ ਅਸੀਂ ਲੋਕਾਂ ਨੂੰ ਮਿਲੇ ਆ, ਕੋਈ ਉੱਥੇ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਈ, ਬਾਜ਼ਾਰ 'ਚ ਲੋਕਾਂ ਨੂੰ ਪੁੱਛਿਆ, ਕੋਈ ਕਰਪਸ਼ਨ ਨਹੀਂ ਹੋਈ।
ਵਾਪਸੀ ਲਈ ਕੋਈ ਧਮਕੀ ਤਾਂ ਨਹੀਂ ਆ ਰਹੀ?
ਧਮਕੀਆਂ ਡਰਨ ਵਾਲਾ ਮੈਂ ਨਹੀਂ ਜੀ, ਉਸ ਦਿਨ ਜੰਮੇ ਨਹੀਂ ਆਪਾਂ ਧਮਕੀਆਂ ਤੋਂ।
ਗਰੇਵਾਲ ਸਾਹਿਬ, ਇੰਨਾ ਟਾਈਮ ਕਿਉਂ ਲਾਤਾ ਤੁਸੀਂ ਡਿਸੀਜਨ ਲੈਣ ਲਈ ਜੀ?
ਦੇਖੋ, ਟਾਈਮ ਦੇ ਇਸ ਕਰਕੇ ਹੀ ਸ਼ਾਇਦ ਸੁਧਰ ਜਵੇ, ਸਮਝਾਉਣ ਦੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਵੀ ਇਸ ਪਾਸਿਓਂ ਹਟਿਆ ਜਾਵੇ, ਪਰ ਨਹੀਂ ਸਮਝੇ। ਤਾਕਤ ਦੇ ਔਰ ਸ਼ੋਹਰਤ ਦੇ, ਪੈਸੇ ਦੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਘਾਣ ਕੀਤਾ ਜਾ ਰਿਹਾ। ਅਖੀਰ ਨੂੰ ਮਜਬੂਰ ਹੋ ਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ।
Thank you sir, thank you.